ਝੋਨੇ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਨਸਾਰਾ ਲੈ ਚੁੱਕੀਆਂ ਨੇ ਤੇ ਕੁਝ ਵੈਰਾਈਟੀਆਂ ਨੇ ਹਜੇ ਨਸਾਰਾ ਲੈਣਾ। ਉਹ ਡਿਪੈਂਡ ਹੈ ਉਹਨਾਂ ਦੀ ਟਰਾਂਸਪਲਾਂਟਿੰਗ ਤੇ ਜਾਂ ਉਹਨਾਂ ਵੈਰਾਈਟੀਆਂ ਦੀ ਟਾਈਮਿੰਗ ਤੇ। ਕੁਝ ਵੈਰਾਈਟੀਆਂ ਦੀ ਅਗੇਤੀ ਟਰਾਂਸਪਲਾਂਟਿੰਗ ਹੋਈ ਹੈ ਤੇ ਜ਼ਿਆਦਾਤਰ ਵੈਰਾਈਟੀਆਂ ਜਿਨ੍ਹਾਂ ਨੇ ਮੂੰਗੀ ਜਾਂ ਮੱਕੀ ਤੋਂ ਬਾਅਦ ਟਰਾਂਸਪਲਾਂਟਿੰਗ ਹੋਈ ਹੈ, ਉਹਨਾਂ ਵੈਰਾਈਟੀਆਂ ਨੇ ਹਜੇ ਨਸਾਰਾ ਸ਼ੁਰੂ ਕਰਨਾ। ਤੇ ਅੱਜ ਆਪਾਂ ਗੱਲ ਕਰਦੇ ਹਾਂ ਹਲਦੀ ਰੋਗ ਦੀ, ਜਿਹਨੂੰ ਡੋਡੀ ਰੋਗ ਵੀ ਕਹਿੰਦੇ ਆ ਤੇ ਇੰਗਲਿਸ਼ ਦੇ ਵਿੱਚ ਫਾਲਸ ਸਮਟ ਕਹਿੰਦੇ ਨੇ। ਇਸ ਦਾ ਡੋਡੀ ਰੋਗ ਦਾ, ਹਲਦੀ ਰੋਗ ਦਾ ਆਉਣ ਦਾ ਕਾਰਨ ਕੀ ਹੈ? ਇਸ ਦਾ ਮੇਨ ਕਾਰਨ ਹੈ ਹਵਾ ਦੇ ਵਿੱਚ ਬਹੁਤ ਜ਼ਿਆਦਾ ਨਮੀ, ਲਗਭਗ ਨੱਬੇ ਪਰਸੈਂਟ ਹਵਾ ਦੇ ਵਿੱਚ ਨਮੀ, ਟੈਂਪਰੇਚਰ ਦਾ ਪੱਚੀ ਤੋਂ ਤੀਹ ਡਿਗਰੀ ਦੇ ਵਿਚਕਾਰ ਹੋਣਾ ਤੇ ਬਹੁਤ ਨਸਾਰੇ ਦੇ ਟਾਈਮ ਲਗਾਤਾਰ ਬਾਰਿਸ਼ਾਂ ਹੋਣੀਆਂ। ਉਹ ਜਦੋਂ ਇਹ ਤਿੰਨੇ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਹਲਦੀ ਰੋਗ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਬਣ ਜਾਂਦੇ ਨੇ। ਤੇ ਇਹਨਾਂ ਦੀ ਰੋਕਥਾਮ ਲਈ ਆਪਾਂ ਜਦੋਂ ਇਹ ਹਲਦੀ ਰੋਗ ਆ ਜਾਂਦਾ, ਉਸ ਤੋਂ ਬਾਅਦ ਕਿਸਾਨ ਭਰਾ ਸਪਰੇਆਂ ਸ਼ੁਰੂ ਕਰਦੇ ਨੇ, ਪਹਿਲਾਂ ਇਹਨਾਂ ਦੀ ਰੋਕਥਾਮ ਨਹੀਂ ਕਰਦੇ। ਉਸ ਤੋਂ ਬਾਅਦ ਸਪਰੇਆਂ ਕਰਨ ਦਾ ਇਸ ਦਾ ਕੋਈ ਵੀ ਫਾਇਦਾ ਨਹੀਂ। ਜਦੋਂ ਹਲਦੀ ਰੋਗ ਇੱਕ ਵਾਰੀ ਆਪਾਂ ਨੂੰ ਦਿਖਣਾ ਸਟਾਰਟ ਹੋ ਜੇ ਹੋ ਜਾਂਦਾ ਤਾਂ ਉਸ ਤੋਂ ਬਾਅਦ ਇਹਦੀ ਕੋਈ ਰੋਕਥਾਮ ਨਹੀਂ ਹੁੰਦੀ। ਤਾਂ ਕਿਸਾਨ ਭਰਾਵੋ, ਇਸ ਦੀ ਰੋਕਥਾਮ ਕਿਵੇਂ ਕਰਨੀ ਹੈ? ਅਸਲ ਦੇ ਵਿੱਚ ਇਹਦੀ ਰੋਕਥਾਮ ਜਦੋਂ ਝੋਨਾ ਹਜੇ ਨਸਾਰਾ ਇੱਕ ਅੱਧਾ ਪਰਸੈਂਟ ਲਿਆ ਹੁੰਦਾ ਜਾਂ ਹਜੇ ਮੁੰਜਰਾਂ ਬਾਹਰ ਨਹੀਂ ਨਿਕਲੀਆਂ ਹੁੰਦੀਆਂ, ਉਸ ਟਾਈਮ ਹੀ ਆਪਾਂ ਸਪਰੇਆਂ ਕਰਕੇ ਹਲਦੀ ਰੋਗ ਦੀ ਰੋਕਥਾਮ ਕਰ ਸਕਦੇ ਹਾਂ। ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਹਰ ਸਾਲ ਹਲਦੀ ਰੋਗ ਆਉਂਦਾ ਹੈ, ਮਿੱਟੀ ਦੇ ਵਿੱਚ ਵੀ ਜ਼ਿਆਦਾ ਨਮੀ ਹੈ। ਜ਼ਿਆਦਾਤਰ ਇਹ ਹਲਦੀ ਰੋਗ ਪੀ ਆਰ ਦੀਆਂ ਕਿਸਮਾਂ ਨੂੰ ਜਾਂ ਹਾਈਬ੍ਰਿਡ ਕਿਸਮਾਂ ਨੂੰ ਆਉਂਦਾ। ਜਿਵੇਂ ਆਪਾਂ ਜ਼ਿਆਦਾਤਰ ਗੱਲ ਕਰੀਏ ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਛੱਬੀ ਦੀ, ਪੀ ਆਰ ਇੱਕ ਸੌ ਛੱਬੀ ਦੀ ਲੇਟ ਟਰਾਂਸਪਲਾਂਟਿੰਗ ਮੱਕੀ ਜਾਂ ਮੂੰਗੀ ਤੋਂ ਬਾਅਦ ਬਹੁਤ ਹੋਈ ਹੈ ਤੇ ਉਸ ਦੇ ਵਿੱਚ ਹਲਦੀ ਰੋਗ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਹੋ ਜਾਂਦੇ ਨੇ, ਕਿਉਂ ਪਿੱਛੇ ਬਾਰਿਸ਼ਾਂ ਵੀ ਬਹੁਤ ਜ਼ਿਆਦੀਆਂ ਹੋਈਆਂ ਨੇ। ਤੇ ਜੇ ਇਹਦੀ ਆਪਾਂ ਹੁਣ ਰੋਕਥਾਮ ਦੀ ਗੱਲ ਕਰੀਏ ਵੀ ਕਿਹੜੀਆਂ-ਕਿਹੜੀਆਂ ਸਪਰੇਆਂ ਕਰਕੇ ਆਪਾਂ ਪਹਿਲਾਂ ਹੀ ਰੋਕਥਾਮ ਕਰ ਸਕਦੇ ਨੇ, ਉਹ ਜਿਵੇਂ ਕਿ ਕਲੋਰੋਥੈਨੀਲ ਢਾਈ ਸੌ ਗ੍ਰਾਮ ਪਰ ਏਕੜ, ਜਿਹਨੂੰ ਕਿਸਾਨ ਭਰਾ ਜਟਾਯੂ ਦੇ ਨਾਮ ਤੇ ਵੀ ਜਾਣਦੇ ਨੇ, ਪ੍ਰੋਪੀਕੋਨਾਜ਼ੋਲ ਜਿਹਨੂੰ ਬਾਈ ਨੇਮ ਟਿਲਟ ਦੇ ਨਾਮ ਤੋਂ ਆਪਾਂ ਜਾਣਦੇ ਹਾਂ, ਢਾਈ ਸੌ ਐਮ ਐਲ ਪਰ ਏਕੜ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਹਾਂ। ਕਾਪਰ ਆਕਸੀਕਲੋਰਾਈਡ ਜਿਹਨੂੰ ਆਪਾਂ ਬਲੂ ਕਾਪਰ ਦੇ ਨਾਮ ਤੇ ਜਾਣਦੇ ਹਾਂ ਜਾਂ ਟਾਟਾ ਦਾ ਬਲਾਈਟੌਕਸ ਦੇ ਨਾਮ ਤੇ ਆਉਂਦਾ, ਚਾਰ ਸੌ ਗ੍ਰਾਮ ਪਰ ਏਕੜ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਹਾਂ। ਕਾਪਰ ਹਾਈਡਰੋਕਸਾਈਡ ਇਹਦੀ ਆਪਾਂ ਢਾਈ ਸੌ ਗ੍ਰਾਮ ਪਰ ਏਕੜ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਹਾਂ ਇਹ ਹਲਦੀ ਰੋਗ ਤੋਂ। ਇਹ ਉਹ ਸਪਰੇਆਂ ਨੇ ਜਿਨ੍ਹਾਂ ਨਾਲ ਆਪਾਂ ਇਹਨਾਂ ਦੀ ਰੋਕਥਾਮ ਪਹਿਲਾਂ ਤੋਂ ਹੀ, ਨਸਾਰਾ ਹੋਣ ਤੋਂ ਪਹਿਲਾਂ ਇਹ ਸਪਰੇਆਂ ਕਰਕੇ ਇਹ ਹਲਦੀ ਰੋਗ ਜਾਂ ਇਹਨੂੰ ਆਪਾਂ ਡੋਡੀ ਰੋਗ ਕਹਿ ਦਿੰਦੇ ਹਾਂ, ਫਾਲਸ ਸਮਟ ਕਹਿ ਦਿੰਦੇ ਹਾਂ, ਇਸ ਦੀ ਆਪਾਂ ਰੋਕਥਾਮ ਕਰ ਸਕਦੇ ਹਾਂ। ਜਦੋਂ ਝੋਨਾ ਨਸਾਰਾ ਲੈ ਜਾਵੇ ਉਸ ਤੋਂ ਬਾਅਦ ਇਹਨਾਂ ਸਪਰੇਆਂ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਜ਼ਿਆਦੀਆਂ ਹਾਰਡ ਹੁੰਦੀਆਂ ਨੇ, ਇਹ ਦਾਣੇ ਨੂੰ ਥੋੜ੍ਹਾ ਬਹੁਤ ਖਰਾਬ ਕਰ ਸਕਦੀਆਂ ਨੇ। ਠੀਕ ਹੈ ਦੋਸਤੋ, ਇਹਨਾਂ ਸਪਰੇਆਂ ਦੀ ਵਰਤੋਂ ਕਰਕੇ ਨਸਾਰੇ ਤੋਂ ਪਹਿਲਾਂ ਆਪਾਂ ਇਹ ਡੋਡੀ ਰੋਗ, ਹਲਦੀ ਰੋਗ ਤੋਂ ਬਚ ਸਕਦੇ ਹਾਂ। ਤੇ ਜੇ ਆਪਾਂ ਇਹਨਾਂ ਦੀ ਸਪਰੇਆਂ ਬਾਅਦ ਦੇ ਵਿੱਚ ਕਰਦੇ ਹਾਂ, ਬਾਅਦ ਦੇ ਵਿੱਚ ਇੱਕ ਪੈਸੇ ਦੀ ਬਰਬਾਦੀ ਹੈ ਜਾਂ ਕਿ ਝੋਨੇ ਦਾ ਲਤਾੜਾ ਹੈ ਵਾਰ। ਠੀਕ ਹੈ ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ।